ਲੜਕੀ ਦਾ ਵਿਆਹ ਹੁੰਦਿਆ ਵਾ, ਉਧਰ ਬਰਾਤ ਆਈ ਜੇ, ਉਧਰ ਸਾਡਾ ਨੇ ਆਹ ਕੁਛ ਕੀਤਾ ਜੇ। ਉਹਨਾਂ ਕਿਹਾ ਸਾਡਾ ਵਿਆਹ ਲੰਘ ਲੈਣ।
ਵਿਆਹ ਵਾਲਾ ਘਰ, ਕੁੜੀ ਦੀ ਬਰਾਤ ਆ ਚੁੱਕੀ ਸੀ, ਡੋਲੀ ਤੋਰਨ ਦੀਆਂ ਤਿਆਰੀਆਂ ਹੋ ਰਹੀਆਂ ਸੀ। ਵਿਆਹ ਵਾਲੇ ਘਰ ਦੀਆਂ ਖੁਸ਼ੀਆਂ ਉਸ ਸਮੇਂ ਮਾਤਮ ਦੇ ਵਿੱਚ ਬਦਲੀਆਂ ਨੇ ਜਦੋਂ ਘਰ ਦੇ ਵਿੱਚ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ। ਕੁੜੀ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਬਰਾਤ ਵੀ ਪਹੁੰਚ ਗਈ ਸੀ। ਸਾਰੇ ਜਣੇ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਲਾਵਾਂ ਫੇਰੇ ਹੋਣਗੇ ਤੇ ਅਸੀਂ ਆਪਣੀ ਧੀ ਨੂੰ ਡੋਲੀ ਦੇ ਵਿੱਚ ਬਿਠਾ ਕੇ ਤੋਰ ਦੇਵਾਂਗੇ। ਪਰ ਉਸ ਤੋਂ ਪਹਿਲਾਂ ਹੀ ਇਸ ਪਰਿਵਾਰ ਦੀਆਂ ਖੁਸ਼ੀਆਂ ਦੁੱਖ ਦੇ ਵਿੱਚ ਬਦਲ ਗਈਆਂ ਤੇ ਕੁਝ ਸਮੇਂ ਬਾਅਦ ਹੁਣ ਪਤਾ ਲੱਗ ਰਿਹਾ ਹੈ ਕਿ ਸਰੇਆਮ ਹੀ ਇਸ ਘਰ ਦੇ ਮੁਖੀ ਨੂੰ, ਉਹ ਚਾਚਾ ਜੋ ਕਿ ਵਿਆਹ ਦੇ ਵਿੱਚ ਨੱਚਦਾ ਫਿਰਦਾ ਸੀ, ਉਸ ਦੀ ਜਾਨ ਲੈ ਲਈ ਗਈ। ਸਰੇਆਮ ਉਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਆਖਿਰਕਾਰ ਕੀ ਇਹ ਸਾਰਾ ਮਾਮਲਾ ਹੈ ਜਿਸ ਦੇ ਵਿੱਚ ਪਿੰਡ ਦੇ ਹੀ ਸਰਪੰਚ ਸਮੇਤ ਕੁਝ ਹੋਰ ਵਿਅਕਤੀਆਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਹੀ ਇਸ ਚਾਚੇ ਦੀ ਜਾਨ ਲਈ ਗਈ ਹੈ ਤੇ ਇਸ ਬੰਦੇ ਦੀ ਪਤਨੀ ਅਤੇ ਉਸ ਦਾ ਪੁੱਤ ਖੁਦ ਕੈਮਰੇ ਦੇ ਸਾਹਮਣੇ ਆ ਕੇ ਦੱਸ ਰਹੇ ਨੇ ਕਿ ਆਖਿਰਕਾਰ ਇਹ ਪੂਰਾ ਮਾਮਲਾ ਕੀ ਸੀ। ਪਰ ਘਰ ਦੇ ਵਿੱਚ ਜਿੱਥੇ ਧੀ ਦੇ ਵਿਆਹ ਦੀਆਂ ਖੁਸ਼ੀਆਂ ਸੀਗੀਆਂ, ਉੱਥੇ ਹੀ ਸਭ ਕੁਝ ਗਮ ਦੇ ਵਿੱਚ ਬਦਲ ਗਿਆ। ਤਰਨਤਾਰਨ ਦੀ ਇਹ ਘਟਨਾ ਹੈ ਜਿੱਥੇ ਪਰਿਵਾਰਕ ਮੈਂਬਰਾਂ ਨੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਇਨਸਾਫ ਦੀ ਗੁਹਾਰ ਲਗਾਈ ਹੈ। ਨਾਲ ਹੀ ਉਹ ਇਹ ਵੀ ਆਖ ਰਹੇ ਨੇ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਕਾਰਵਾਈ ਨਹੀਂ ਕਰ ਰਹੀ। ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਬੀਤੇ ਇੱਕ ਹਫ਼ਤੇ ਦੇ ਵਿੱਚ ਹੀ ਕਿੰਨੀਆਂ ਇਹੋ ਜਿਹੀਆਂ ਖਬਰਾਂ ਆਈਆਂ ਜਿੱਥੇ ਲੋਕਾਂ ਦੇ ਵੱਲੋਂ, ਪਰਿਵਾਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਹੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕਿਤੇ ਸਾਡਾ ਪਰਚਾ ਦਰਜ ਨਹੀਂ ਹੋ ਰਿਹਾ, ਕਿਤੇ ਪੁਲਿਸ ਦੀ ਕਸਟਡੀ ਦੇ ਵਿੱਚ ਕਿਸੇ ਮੁੰਡੇ ਦੀ ਜਾਨ ਚਲੀ ਜਾਂਦੀ ਹੈ, ਜਿਸ ਨੂੰ ਲੈ ਕੇ ਪੁਲਿਸ ਦਾ ਕੁਝ ਹੋਰ ਕਹਿਣਾ ਹੁੰਦਾ ਹੈ ਪਰ ਪਰਿਵਾਰਕ ਮੈਂਬਰ ਕੁਝ ਹੋਰ ਆਖ ਰਹੇ ਹੁੰਦੇ ਨੇ। ਤੇ ਹੁਣ ਇਹ ਮਾਮਲਾ ਜਿੱਥੇ ਪੁਲਿਸ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਨਹੀਂ ਕੀਤੀ ਜਾ ਰਹੀ। ਬੀਤੇ ਸਮੇਂ ਦੇ ਵਿੱਚ ਹੋਈਆਂ ਕਿੰਨੀਆਂ ਹੀ ਘਟਨਾਵਾਂ ਜਿਸ ਤੇ ਪੁਲਿਸ ਨੂੰ ਲੈ ਕੇ ਇਹ ਸਵਾਲ ਚੱਕਦੇ ਰਹੇ ਪਰਿਵਾਰ ਵਾਲੇ ਕਿ ਇਹਨਾਂ ਦੇ ਵੱਲੋਂ ਸਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ, ਇਹਨਾਂ ਦੇ ਵੱਲੋਂ ਪੈਸੇ ਖਾਧੇ ਗਏ ਨੇ, ਸਾਡੀ ਸੁਣਵਾਈ ਤੱਕ ਨਹੀਂ ਹੋਈ, FIR ਨਹੀਂ ਲਿਖੀ ਜਾ ਰਹੀ। ਅਤੇ ਇਸ ਤੋਂ ਬਾਅਦ ਉਹ ਦੇਖਦੇ ਨੇ ਕਿ ਇੱਕ ਲੰਬਾ ਵਕਫਾ ਪੈ ਜਾਂਦਾ, ਇੱਕ ਲੰਮਾ ਸਮਾਂ ਬੀਤ ਜਾਂਦਾ ਹੈ ਇਸ ਇਨਸਾਫ ਦੀ ਲੜਾਈ ਨੂੰ ਲੜਦੇ ਲੜਦੇ, ਪਰ ਇਨਸਾਫ ਕਿਤੇ ਨਜ਼ਰ ਨਹੀਂ ਆਉਂਦਾ। ਇਹ ਹਰੇਕ ਪੁਲਿਸ ਵਾਲੇ ਦੀ ਗੱਲ ਨਹੀਂ ਕੀਤੀ ਜਾ ਰਹੀ, ਕਿਉਂਕਿ ਇਹੋ ਜਿਹੇ ਵੀ ਕਈ ਮਾਮਲੇ ਸਾਹਮਣੇ ਆਏ ਨੇ ਜਿੱਥੇ ਵਿਅਕਤੀ ਅਤੇ ਪਰਿਵਾਰ ਥੱਕ ਹਾਰ ਕੇ, ਟੁੱਟ ਕੇ ਬੈਠ ਚੁੱਕੇ ਸੀ, ਪਰ ਪੁਲਿਸ ਵਾਲੇ ਉੱਥੇ ਥੱਕੇ ਨਹੀਂ। ਭਾਵੇਂ ਉਹਨਾਂ ਨੇ ਆਪਣਾ ਖਾਣਾ ਪੀਣਾ ਛੱਡਿਆ, ਚਾਹੇ ਉਹਨਾਂ ਨੂੰ ਦੋ ਵਕਤ ਦੀ ਰੋਟੀ ਤੱਕ ਨਹੀਂ ਮਿਲੀ, ਪਰ ਉਹ ਜਾਂਚ ਪੜਤਾਲ ਕਰਦੇ ਰਹੇ ਅਤੇ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਗਿਆ। ਉਹ ਪੁਲਿਸ ਵਾਲਿਆਂ ਦੀ ਗੱਲ ਇੱਥੇ ਨਹੀਂ ਹੋ ਰਹੀ ਜੋ ਕਿ ਇਮਾਨਦਾਰੀ ਦੇ ਨਾਲ ਆਪਣੀ ਡਿਊਟੀਆਂ ਨਿਭਾਉਂਦੇ ਨੇ, ਪਰ ਉਹਨਾਂ ਵਿਅਕਤੀਆਂ ਦੀ ਜ਼ਰੂਰ ਹੋ ਰਹੀ ਹੈ, ਕਿਉਂਕਿ ਆਖਿਰਕਾਰ ਹੈ ਤਾਂ ਇਹ ਵੀ ਸਮਾਜ ਦਾ ਹੀ ਹਿੱਸਾ ਨੇ, ਸਮਾਜ ਦੇ ਵਿੱਚੋਂ ਨਿਕਲ ਕੇ ਇਸ ਪੇਸ਼ੇ ਦੇ ਵੱਲ ਗਏ ਨੇ। ਤੇ ਇੱਧਰ ਕੁਝ ਪੁਲਿਸ ਵਾਲੇ ਜਿਨ੍ਹਾਂ ਤੇ ਪੈਸੇ ਖਾ ਕੇ FIR ਨਾ ਲਿਖਣ ਦੇ, ਪੈਸੇ ਖਾ ਕੇ ਕਾਰਵਾਈ ਨਾ ਕਰਨ ਦੇ, ਪੈਸੇ ਖਾ ਕੇ ਕਿਸੇ ਦਾ ਨਾਮ ਕੱਢ ਦੇਣ ਦੇ, ਪੈਸੇ ਖਾ ਕੇ ਆਪਣੀ ਕਸਟਡੀ ਦੇ ਵਿੱਚ ਝੂਠੇ ਮੁਕਾਬਲੇ ਕਰਨ ਦੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ ਨੇ। ਤੇ ਇਸ ਖਬਰ ਦੇ ਵਿੱਚ ਹੁਣ ਇਹੋ ਜਿਹਾ ਹੀ ਕੁਝ ਹੋ ਰਿਹਾ ਹੈ ਅਤੇ ਬੀਤੇ ਇੱਕ ਹਫ਼ਤੇ ਦੇ ਵਿੱਚ ਆਈਆਂ ਖਬਰਾਂ ਦਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਉਸ ਦੇ ਵਿੱਚ ਵੀ ਪੁਲਿਸ ਵਾਲਿਆਂ ਤੇ ਗੰਭੀਰ ਇਲਜ਼ਾਮ ਲੱਗੇ ਨੇ।
ਹੁਣ ਦੇਖਣਾ ਹੋਵੇਗਾ ਕਿ ਇਸ ਪੂਰੀ ਘਟਨਾ ਦੇ ਵਿੱਚ ਜਿਹੜਾ ਇਹ ਪੂਰਾ ਵਾਕਿਆ ਹੋਇਆ, ਪੂਰਾ ਮਾਮਲਾ ਘਟਿਆ, ਇਸ ਦੇ ਵਿੱਚ ਜੋ ਪਰਿਵਾਰਕ ਮੈਂਬਰ ਆਖ ਰਹੇ ਨੇ ਅਤੇ ਜੋ ਕੁਝ ਇਸ ਪਿੰਡ ਵਾਲੇ ਆਖਣਗੇ, ਕਿਉਂਕਿ ਸਰੇਆਮ ਹੀ ਇੱਕ ਵਿਅਕਤੀ ਦੀ ਜਾਨ ਲਈ ਗਈ ਹੈ, ਦੋ ਗੋਲੀਆਂ ਉਹਨਾਂ ਦੇ ਵੱਜੀਆਂ ਸਨ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਕੀ ਕਾਰਵਾਈ ਹੁੰਦੀ ਹੈ ਤੇ ਪਰਿਵਾਰ ਨੂੰ ਕੀ ਇਨਸਾਫ ਮਿਲਦਾ।
ਕੱਲ ਤੁਹਾਡਾ ਬੰਦਾ ਬਿਆਨ ਲੈਣਾ।
ਮਾਤਾ ਜੀ, ਕੱਲ ਨਹੀਂ ਕੀਤਾ ਪਰਚਾ?
ਨਹੀਂ ਕੀਤਾ, ਨਹੀਂ ਪਰਚਾ ਕੀਤਾ, ਕੋਈ ਪਰਚਾ ਨਹੀਂ ਆਇਆ ਸਾਡਾ ਇੱਥੇ ਤੱਕ। ਸਾਡੇ ਮਰਿਆਂ ਦੇ ਪਰਚੇ ਕਰਦੇ ਇਹਨਾਂ ਨੇ, ਸਾਡੇ ਤੇ ਪਰਚਾ ਨਹੀਂ ਕੀਤਾ। ਸਾਡਾ ਆਵੇ ਮੇਰੀ ਆਵੇ ਵੇਖੋ ਇੱਧਰ ਬਜ਼ੁਰਗ, 70 ਸਾਲ ਦੀ ਬਜ਼ੁਰਗ ਆ, ਇਹਨਾਂ ਕੁੱਟ ਕੁੱਟ ਕੇ ਮਾਰਤੀ ਇਹਨਾਂ ਨੇ, ਮੇਰਾ ਭਣੇਵਾਂ ਕੁੱਟ ਕੁੱਟ ਕੇ ਮਾਰਤਾ।
ਤਾਂ ਦੇਣਾ ਸੀ ਤੁਸੀਂ ਨਹੀਂ।
ਤੁਸੀਂ ਮਰੇ ਬੰਦੇ
ਮੇਰੇ ਮਰੇ ਬੰਦੇ ਦਾ ਪਰਚਾ ਕਰਨਾ ਜੇ, ਉਹਨਾਂ ਦੇ ਕਾਹਦਾ ਕੀਤਾ? ਮੇਰੇ ਫਾਦਰ ਸਾਹਿਬ ਦਾ ਪਰਚਾ ਮਰੇ ਦਾ ਕਰਤਾ ਤੁਸੀਂ।
ਮੈਨੂੰ ਦੱਸੋ ਨਾ, ਇਹ ਧੀਆਂ ਪੁੱਤਰੀ ਨੇ ਜਵਾਬ ਨਹੀਂ ਦਿੱਤਾ। ਜਦੋਂ ਇਹਨਾਂ ਦੇ ਕਿਤੇ ਵੀ ਗੋਲੀਆਂ ਵੱਜੀਆਂ, ਤੁਹਾਨੂੰ ਕਿਉਂ ਨਹੀਂ ਦੱਸੋ ਨਾ।
ਤੁਹਾਨੂੰ ਕਿਉਂ ਨਹੀਂ ਦਿਖਿਆ ਉੱਥੇ? ਤੁਸੀਂ ਆਪ ਦਾਖਲ ਕਰਾਇਆ ਗਿਆ, ਸਾਨੂੰ ਹੌਸਲਾ ਦੇ ਗਿਆ ਵੀ ਤੁਹਾਡਾ ਪਰਚਾ ਬਣਦਾ ਵਾ। ਕੋਈ ਤਾਂ ਇਨਸਾਫ ਚਾਹੀਦਾ ਨਾ।
ਬੋਲਦੇ ਨਹੀਂ।
ਕੱਲ ਦਿੱਤਾ ਨਾ, ਤੇ ਜਿਹੜਾ 2 ਘੰਟੇ ਬਾਅਦ ਜਿਹੜਾ ਪਰਚਾ ਬਣਦਾ ਸੀ, ਉਹ ਕਿਉਂ ਨਹੀਂ ਦਿੱਤਾ ਤੁਸੀਂ? ਤੁਸੀਂ ਉਹਨਾਂ ਦਾ 2 ਘੰਟੇ ਦੇ ਪਰਚਾ ਕੱਟ ਕੇ ਸਾਡੇ ਤੇ ਕਰਤਾ ਵਾ। ਅਨਫਿਟ ਤੁਸੀਂ ਲਿਖਵਾਇਆ ਉੱਥੇ। ਕਿਉਂ ਲਿਖਵਾਇਆ? ਉਹ ਦਿਨ ਬਿਆਨ ਦੇ ਰਹੇ ਸੀ ਉਹ। ਪਤਾ ਨਹੀਂ ਤੁਸੀਂ ਕੀ ਕੀਤਾ ਵਾ, ਕੀ ਨਹੀਂ ਕੀਤਾ। ਕੋਈ ਨਹੀਂ ਜੀ, ਉਹ ਲਿਖਾਵਾਂਗੇ। ਤੁਹਾਡਾ ਕੋਈ ਪਤਾ ਵਾ? ਤੁਹਾਡੇ ਨਾਲ ਨਹੀਂ ਗੱਲ ਹੋਈ ਆ।
ਤੁਸੀਂ ਜੋ ਕਹੋਗੇ ਕਾਰਵਾਈ ਹੋਊਗੀ। ਕੀ ਕੀਤੀ?
ਤੁਸੀਂ ਕਹਿ ਕੇ ਗਏ ਉੱਥੇ, ਇਦਾਂ ਕਾਰਵਾਈ ਕਹਿ ਕੇ ਗਏ ਨਾ।
ਪਰਚਾ ਕਰਨ ਦੀ ਕੀਤੀ ਨਾ, ਉਹ ਹੁਣ ਦਿੱਤਾ।
ਹੁਣ ਦਿੱਤਾ ਨਾ, 302 ਦਾ।
ਬਾਬਾ ਜੀ, ਬਾਬਾ ਜੀ, ਮਾੜਾ ਜਿਹਾ।
ਹਜੇ ਕਿਹੜਾ ਪਰਚਾ ਦਿੱਤਾ ਯਾਰ? ਬੰਦਾ ਮਰ ਗਿਆ ਤਾਂ ਹੁਣ ਤੁਸੀਂ ਪਰਚੇ ਦੇ ਤੇ ਆ।
ਤੁਸੀਂ ਮਰੇ ਬੰਦੇ ਦਾ
ਮਰੇ ਬੰਦੇ ਦੇ ਪਰਚੇ ਕਰਦੇ। ਕੋਈ ਕਾਨੂੰਨ ਦੀ ਸ਼ੈ ਨਹੀਂ ਹੈਗੀ ਇੱਥੇ ਕੋਈ। ਕਾਨੂੰਨ ਪੈਸਰ ਹੋਣ ਤੇ ਇਹੋ ਜਿਹੀਆਂ ਗੱਲਾਂ ਕਰਨ।
ਅਸੀਂ ਕੀ
ਡਾਕਟਰ ਸਾਹਿਬ ਨੇ ਕਿ ਤੁਸੀਂ ਫਿਰ ਪਰਚਾ ਮੇਰੇ ਕੋਲ ਤੇ ਬਣਦਾ ਵਾ।
ਮੈਂ ਲਿਖ ਕੇ ਤੇ ਕਰਕੇ ਸਾਈਨ ਨਹੀਂ ਬਾਹਰ ਨਿਕਲ ਕੇ ਕਿਉਂ ਨਿਕਲ ਗਏ?
ਗਏ ਆ, ਬੀਬੀ ਦੇ ਬਿਆਨਾਂ ਤੇ ਪਰਚਾ ਦੇ।
ਕੱਲ ਕੀ ਗੱਲ ਤੁਹਾਡੇ ਸਾਹਮਣੇ ਗੋਲੀਆਂ ਵੱਜੀਆਂ, ਬੰਦਾ ਕਹਿ ਰਿਹਾ ਤੁਹਾਡੇ ਸਾਹਮਣੇ ਨਹੀਂ।
ਕੱਲ ਗਏ ਨਾ। ਪਰਚਾ ਉਹਨਾਂ ਨੇ।
ਪਹਿਲਾਂ ਗਏ ਸੀ ਜਥੇਬੰਦੀ ਨੂੰ ਗਏ ਆ, ਪਰ ਇਹਨਾਂ ਸਾਨੂੰ ਟਾਲਿਆ ਵਾ, ਟਾਲਿਆ ਬਹਿ ਜਾਓ ਇੱਥੇ, ਤੁਹਾਨੂੰ ਫੇਰ ਆਪਣੇ ਬਿਆਨ ਲਵਾਂਗੇ। ਅਸੀਂ ਤਾਂ ਦਰੀਆਂ ਵਿਛਾ ਕੇ ਬਹਿ ਗਏ ਆ, ਫੇਰ ਇਹਨਾਂ ਨੇ, ਫੇਰ ਇਹ ਜਾਗੇ ਆ।
ਤੇ ਮੇਰੇ ਫਾਦਰ ਸਾਹਿਬ ਸਰਦਾਰ ਜਸਪਾਲ ਸਿੰਘ ਜੀ, ਉਹਨਾਂ ਦੇ ਅਵਤਾਰ ਸਿੰਘ ਬਿੱਲਾ ਜੀ ਸ਼ੇਰੋਂ ਦਾ ਮੌਜੂਦਾ ਸਰਪੰਚ, ਆਮ ਆਦਮੀ ਦਾ ਸਰਪੰਚ ਹੈ ਜੀ। ਉਹਨੇ ਮੇਰੇ ਫਾਦਰ ਸਾਹਿਬ ਦੇ ਗੋਲੀਆਂ ਮਾਰੀਆਂ ਜੀ ਉਹਨੇ ਸਿੱਧੀਆਂ ਜੀ। ਠੀਕ ਹੈ ਜੀ, ਇਹਨਾਂ ਨੇ ਪੰਜ ਸੱਤ ਬੰਦੇ ਇਕੱਠੇ ਕਰਕੇ ਇਹਨਾਂ ਨੇ ਗੋਲੀਆਂ ਮਾਰੀਆਂ ਉਹਨਾਂ ਦੇ, ਤੇ ਜਿਨ੍ਹਾਂ ਦੀ ਅੱਜ ਡੈਥ ਹੋ ਚੁੱਕੀ ਹੈ। ਮੇਰੇ ਫਾਦਰ ਸਾਹਿਬ ਦੀ ਅੱਜ ਡੈਥ ਹੋ ਚੁੱਕੀ ਹੈ ਜੀ। ਤੇ ਉਹਦੇ ਫਾਦਰ ਸਾਹਿਬ ਦੇ ਗੋਲੀ ਸੱਜੀ ਵੱਖੀ ਦੇ ਵਿੱਚ ਵੱਜੀ ਹੈ ਜੀ, ਇੱਕ ਪੱਟ ਦੇ ਵਿੱਚ ਵੱਜੀ ਹੈ ਜੀ। ਝਗੜਾ ਕੁਛ ਨਹੀਂ ਜੀ, ਸਾਡੀ ਜ਼ਮੀਨ ਦਾ ਝਗੜਾ ਸੀ ਜੀ। ਝਗੜਾ ਜ਼ਮੀਨ ਦਾ ਵੀ ਕੋਈ ਨਹੀਂ ਹੈਗਾ ਜੀ, ਸਾਰੇ ਵੰਡ ਵੰਡਾ ਆਇਆ। 3-4 ਦਿਨ ਪਹਿਲਾਂ ਉਹਨਾਂ ਨੇ ਗੱਲ ਕੀਤੀ ਆ ਵੀ ਅਸੀਂ, ਸਾਡੇ ਵੱਡੇ ਵੀਰ ਜੀ ਆ ਸੰਘਰਸ਼ ਕਮੇਟੀ ਦੇ ਬਲਜਿੰਦਰ ਸਿੰਘ ਪ੍ਰਧਾਨ ਨੇ, ਉਹਨਾਂ ਨੇ ਗੱਲ ਕੀਤੀ ਆ ਵੀ ਸਾਡੇ ਘਰ ਦੇ ਵਿੱਚ ਵਿਆਹ ਵਾ, ਅਸੀਂ 2-3 ਦਿਨ ਹਜੇ ਕੁਛ ਨਹੀਂ ਕਰ ਸਕਦੇ, ਵਿਆਹ ਤੋਂ ਬਾਅਦ ਆਪਾਂ ਜਿਹੜੀ ਗੱਲ ਹੋ ਗਈ ਆਪਾਂ ਕਰ ਲਾਂਗੇ। ਪਰ ਉਹਨਾਂ ਨੇ ਕਿਸੇ ਦੀ ਨਹੀਂ ਮੰਨੀ ਜੀ ਉਹਨਾਂ ਨੇ। ਠੀਕ ਹੈ ਜੀ, ਉਹਨਾਂ ਨੇ ਸਾਡੇ ਬੰਦੇ ਨੂੰ ਸੱਦ ਕੇ, ਦੋ ਬੰਦਿਆਂ ਨੂੰ ਸੱਦ ਕੇ ਉੱਥੇ ਜੀ, ਉਹਨਾਂ ਨੇ ਭੱਚੇ ਦੇ ਵਿੱਚ ਲੈ ਕੇ ਉਹਨਾਂ ਨੇ ਕਿਹਾ ਵਾ ਵੀ ਤੁਸੀਂ ਆ ਜਾਓ ਤੇ ਆਪਾਂ ਗੱਲਬਾਤ ਕਰ ਲੈਂਦੇ ਆ, ਕੋਈ ਗੱਲ ਨਹੀਂ ਕਰਦੇ। ਉਹਦੇ ਵਿੱਚ ਉਹ ਆਏ ਆ, ਉਹਨਾਂ ਨੂੰ ਉਹ ਖਾਲੀ ਹੱਥ ਗਏ ਆ ਜੀ, ਕੋਈ ਹਥਿਆਰ ਨਹੀਂ ਹੈਗਾ ਉਹਨਾਂ ਦੇ ਕੋਲ। ਉਹਨਾਂ ਨੇ ਕੀ ਕੀਤਾ ਵਾ ਜੀ, ਉਹਨਾਂ ਦੇ ਸੱਦ ਕੇ ਉਹਨਾਂ ਨੂੰ ਉਹਨਾਂ ਦੀ ਕੁੱਟਮਾਰ ਕੀਤੀ ਆ। ਬਿੱਲੇ ਨੇ, ਅਵਤਾਰ ਸਿੰਘ ਬਿੱਲਾ ਨੇ ਉਹਨਾਂ ਦੇ ਗੋਲੀਆਂ ਮਾਰੀਆਂ ਜੀ। ਉਹਦਾ ਫਾਦਰ ਆ ਹਰਜੀਤ ਸਿੰਘ ਜੀਤੂ, ਮੌਜੂਦਾ ਸਰਪੰਚ ਹੈ ਜੀ ਆਮ ਆਦਮੀ ਪਾਰਟੀ ਦੇ।
ਮੰਗ ਕਰਦੇ ਆਪਾਂ?
ਆਪਾਂ ਪੁਲਿਸ, ਹਾਂਜੀ।
ਪੁਲਿਸ ਨੂੰ ਉਲਟਾ ਤੁਹਾਡੇ ਤੇ
ਪੁਲਿਸ ਨੇ ਉਲਟਾ ਮੇਰੇ ਫਾਦਰ ਸਾਹਿਬ ਦੇ 307 ਦਾ ਪਰਚਾ ਲਾਇਆ ਜੀ।
ਅੱਛਾ।
ਮੇਰੇ ਫਾਦਰ ਸਾਹਿਬ ਵੈਂਟੀਲੇਟਰ ਤੇ ਮੌਤ ਦੀ ਲੜਾਈ ਲੜ ਰਹੇ ਸੀ, ਉਹਨਾਂ ਨੇ ਪਰਚਾ ਉਹਨਾਂ ਦੇ ਉੱਤੇ ਪਾਤਾ। ਪਰ ਉਹਨਾਂ ਨੂੰ, ਪੁਲਿਸ ਨੂੰ ਇਹ ਚਾਹੀਦਾ ਸੀ, ਉਹਨਾਂ ਨੂੰ ਪੈਸੇ ਚੜ੍ਹੇ ਹੋਏ ਸੀ ਜੀ ਮਗਰ। ਜਿਹੜੀ ਗੱਲ ਹੈ, ਸਾਰੇ ਪਿੱਛੇ ਪੈਸੇ ਚੜ੍ਹੇ ਹੋਏ ਆ, ਉੱਪਰ ਤੱਕ ਪੈਸੇ ਗਏ ਆ। ਸਾਡੀ ਪੁਲਿਸ ਰੋਕੀ ਹੋਈ ਸੀ, ਸਾਡਾ ਪਰਚਾ ਨਹੀਂ ਹੋਣ ਦਿੱਤਾ ਜੀ ਉਹਨਾਂ ਨੇ।
ਨਹੀਂ, ਇੱਕ ਸਿਆਸੀ ਦਬਾਅ ਉੱਤੇ ਪਰਚਾ?
ਸਿਆਸੀ ਦਬਾਅ ਦੇ ਉੱਤੇ ਪਰਚਾ ਆਇਆ ਜੀ ਇਹ।
ਕਹਿਣ ਤੇ ਹੋਇਆ ਲੱਗਦਾ?
ਇਹ ਆਪਣੇ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਕੀਤਾ ਜੀ।
ਗੱਲਬਾਤ ਕੋਈ ਨਹੀਂ ਹੋਈ। ਅਸੀਂ ਨਾ ਪੱਠੇ ਵੱਢਣ ਗਏ, ਮੇਰੇ ਹਸਬੈਂਡ ਪੱਠੇ ਵੱਢਣ ਗਏ ਆ ਤੇ ਜਾਂਦਿਆਂ ਨੂੰ ਸਾਡੀ ਇਹਨਾਂ ਨੇ ਪੈਲੀ ਵਾਹੀ ਆ। ਜਦੋਂ ਸਾਡੀ ਇਹਨਾਂ ਨੇ ਪੈਲੀ ਵਾਹੀ ਆ ਨਾ ਜਾਂਦਿਆਂ ਨੂੰ, ਉਹ ਘਰ ਭੱਜ ਕੇ ਆ ਗਏ ਆ। ਆਣ ਕੇ ਇਹਨਾਂ ਨੇ ਪੱਠੇ ਵੱਢ ਕੇ ਲਿਆ ਕੇ ਪੰਡ ਸੁੱਟ ਕੇ ਉਹਨਾਂ ਨੇ ਆਪਣੇ ਚਾਚਾ ਜੀ ਦੇ ਲੜਕੇ ਨੂੰ ਜਾ ਕੇ ਆਖਿਆ ਵੀ ਮੇਰੀ ਪੈਲੀ ਵਾਹ ਲਈ ਆ। ਉਹਨਾਂ ਨੇ ਮੁੜ ਕੇ ਉਹਨਾਂ ਦੇ ਉਧਰੋਂ ਦੀ ਫੋਨ ਤੇ ਗੱਲ ਹੋਈ, ਉਹਨਾਂ ਨੇ ਆਖਿਆ ਵੀ ਤੁਸੀਂ ਆ ਜਾਓ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਗੱਲਬਾਤ ਕਰਨ ਨੂੰ ਸੱਦਿਆ। ਇਹ ਵਿਚਾਰੇ ਗੱਲਬਾਤ ਨਿਹੱਥੇ ਚਲੇ ਗਏ ਦੋਵੇਂ ਚਾਚਾ, ਦੋਵੇਂ ਜਣੇ ਨਿਹੱਥੇ ਚਲੇ ਗਏ। ਉਹਨਾਂ ਨੇ ਜਾਂਦਿਆਂ ਨੂੰ ਫੜ ਲਿਆ ਇਹਨਾਂ ਨੂੰ, ਜਾਂਦਿਆਂ ਨੂੰ ਗੋਲੀਆਂ ਮਾਰੀਆਂ ਜੇ, ਪੇਟ 'ਚ ਗੋਲੀਆਂ ਮਾਰੀਆਂ ਜੇ, ਇਹਨਾਂ ਦੇ ਸਿਰ 'ਚ ਸੱਟਾਂ ਲਾਈਆਂ ਜੇ, ਕੁੱਟ-ਕੁੱਟ ਕੇ ਮਾਰਿਆ ਜੇ, ਮੂਧੇ ਪਏ ਨੂੰ ਕੁੱਟੀ ਗਏ ਜੇ।
ਕੌਣ ਸੀ ਬੰਦੇ?
ਬਿੱਲਾ, ਬਿੱਲਾ ਸਰਪੰਚ, ਉਹਦਾ ਜੀਤੂ ਪਿਓ। ਸਾਨੂੰ ਨਹੀਂ ਪਤਾ ਜੀਤ ਸੋ ਕੋਈ, ਅਸੀਂ ਜੀਤੂ ਪਿਓ ਹੈ, ਸਾਡੇ ਵਾਸਤੇ ਜੀਤੂ ਹੀ ਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਕੋਈ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ, ਕੋਈ ਸਾਡੀ ਪੁਲਿਸ ਨੇ ਗੱਲ ਨਹੀਂ ਜੇ ਸੁਣੀ, ਕੋਈ ਸਾਡੀ ਕਿਸੇ ਡਾਕਟਰ ਨੇ ਗੱਲ ਨਹੀਂ ਜੇ ਸੁਣੀ। ਮੈਂ ਤੁਹਾਨੂੰ ਵੱਜ ਵੱਜ ਕਹਿੰਦੀ ਜੇ, ਸਾਡੀ ਕੋਈ ਸੁਣਵਾਈ ਨਹੀਂ ਜੇ ਇਹਨਾਂ ਨੇ ਕੀਤੀ।
ਸਾਡੇ ਤੇ ਉਲਟ ਪਰਚਾ, ਸਾਡੇ ਮਰੇ ਬੰਦੇ ਤੇ ਇਹਨਾਂ ਨੇ ਪਰਚਾ ਕੀਤਾ ਜੇ। ਸਾਡੇ ਤੇ ਉਲਟ ਪਰਚੇ ਕਰਕੇ ਸਾਨੂੰ, ਸਾਡੇ ਨਿਹੱਥੇ ਬੰਦੇ, ਸਾਡੇ ਭੱਜ ਭੱਜ ਕੇ ਬੰਦੇ ਬਚੇ ਜੇ ਇਹਨਾਂ ਦੇ ਕੋਲੋਂ। ਮਗਰ ਫਾਇਰਿੰਗ ਕੀਤੀ ਇਹਨਾਂ ਨੇ, ਮਗਰ ਗੱਡੀਆਂ ਲਾਈਆਂ ਸਾਡੇ ਬੰਦਿਆਂ ਦੇ ਇਹਨਾਂ ਨੇ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ, ਸਾਨੂੰ ਇਨਸਾਫ ਚਾਹੀਦਾ ਜੇ, ਸਾਡੇ ਬੰਦੇ ਦਾ ਇਨਸਾਫ ਚਾਹੀਦਾ। ਜੇ ਇਹਨੂੰ ਪੈਲੀ ਦੀ ਭੁੱਖ ਸੀ, ਮੇਰੇ ਕੋਲੋਂ ਆ ਕੇ ਸਾਈਨ ਕਰਾ ਲੈਂਦਾ, ਮੈਂ ਗਰੀਬਣੀ ਸਾਈਨ ਕਰਕੇ ਦੇ ਦਿੰਦੀ। ਇਹਨੇ ਕਨਾਲਾਂ ਤੱਕ ਸਾਡੇ ਨਾਲ ਕੀਤੀ ਜੇ। ਇਹਨੇ ਬਹੁਤ ਭੁੱਖ ਵਿਖਾਈ ਜੇ, ਮੈਂ ਤੈਨੂੰ ਵੱਧ ਕਹਿੰਦੀ, ਜਿਹਨੇ ਭੁੱਖ ਵਿਖਾ ਕੇ ਸਾਡੇ ਨਾਲ ਕੀਤੀ ਜੇ।
ਕਿਹੜਾ ਬੰਦਾ ਸੀ?
ਬਿੱਲਾ, ਬਿੱਲਾ ਸਰਪੰਚ, ਬਿੱਲਾ ਸਰਪੰਚ, ਬਿੱਲਾ ਸਰਪੰਚ ਹੁਣ ਨਵਾਂ ਬਣਾਇਆ ਸੀ।
ਆਮ ਪਾਰਟੀ?
ਆਮ ਪਾਰਟੀ ਨੇ ਨਵਾਂ ਪੈਸੇ ਦੇ ਕੇ ਇਹਨੂੰ ਹੁਣ ਬਣਵਾਇਆ ਸੀ। ਸਾਰਾ ਜੋ ਕੁਛ ਕਰਵਾਇਆ ਵਾ ਆਮ ਪਾਰਟੀ ਨੇ ਕਰਵਾਇਆ ਸਾਡੇ ਨਾਲ। ਜੋ ਕੁਛ ਵੀ ਇਹਨਾਂ ਨੇ ਕਰਵਾਇਆ, ਸਾਰਾ ਸਾਡੇ ਸਰਕਾਰ ਨੇ ਕਰਵਾਇਆ ਸਾਡੇ ਨਾਲ।
ਗੁਰਜੰਟ ਸਿੰਘ ਆ ਜੀ।
ਪੁਲਿਸ ਥਾਣਾ ਉਹ ਥਾਂ ਹੈ ਜਿੱਥੇ ਕਿ ਹਰ ਕੋਈ ਵਿਅਕਤੀ ਸਭ ਤੋਂ ਪਹਿਲਾਂ ਜਾਂਦਾ ਹੈ, ਭਾਵੇਂ ਉਹਦੇ ਨਾਲ ਕੋਈ ਛੋਟੀ ਗੱਲਬਾਤ ਬੀਤੀ ਹੋਵੇ ਜਾਂ ਫਿਰ ਕੋਈ ਵੱਡੀ ਵਧੀਕੀ ਹੋਈ ਹੋਵੇ। ਅਸੀਂ ਖੁਦ ਦੇ ਐਕਸਪੀਰੀਅੰਸ ਦੀ ਜੇਕਰ ਗੱਲ ਕਰੀਏ ਤਾਂ ਅਸੀਂ ਗੱਲਬਾਤ ਕਰ ਰਹੇ ਸੀ ਬੈਠੇ ਹੋਏ, ਤਾਂ ਇੱਕ ਚਰਚਾ ਛਿੜੀ ਕਿ ਪੁਲਿਸ ਵਾਲੇ ਕੀ ਵਾਕਈ ਹੀ ਆਪਣਾ ਕੰਮਕਾਰ, ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ, ਕਿ ਵਾਕਈ ਹੀ ਇਹ ਉਹ ਪੇਸ਼ਾ ਹੈ ਜੋ ਕਿ ਦਾਗਦਾਰ ਹੈ। ਯਕੀਨਨ ਹੀ ਕੁਝ ਗੱਲਾਂ, ਕੁਝ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਬੇਇਨਸਾਫੀ ਹੁੰਦੀ ਦਿਖਦੀ ਹੈ। ਅਸੀਂ ਖੁਦ ਇੱਕ ਵਾਰ ਕਿਸੇ ਮਾਮਲੇ ਦੇ ਵਿੱਚ ਜਦੋਂ ਥਾਣੇ ਦੇ ਬਾਹਰ ਪਹੁੰਚੇ ਤਾਂ ਉੱਥੇ ਕਿਹਾ ਗਿਆ ਕਿ ਥਾਣੇਦਾਰ ਅੰਦਰ ਨਹੀਂ, ਪਰ ਕੁਝ ਸਮੇਂ ਜਦੋਂ ਅਸੀਂ ਬਾਹਰ ਇੰਤਜ਼ਾਰ ਕਰਦੇ ਰਹੇ, ਕੰਪਲੇਂਟ ਦੇਣ ਤੋਂ ਬਾਅਦ ਉੱਥੋਂ ਗਏ ਨਹੀਂ, ਤਾਂ ਕੁਝ ਸਮੇਂ ਬਾਅਦ ਉਹ ਉੱਥੋਂ ਬਾਹਰ ਨਿਕਲਦੇ ਨੇ, ਗੱਡੀ ਦੇ ਵਿੱਚ ਬੈਠ ਕੇ ਚਲੇ ਜਾਂਦੇ ਨੇ। ਉਹਨਾਂ ਗੱਲਾਂ ਤੋਂ ਸਾਫ਼ ਹੁੰਦਾ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਪੁਲਿਸ ਵਾਲਾ ਇਹੋ ਜਿਹਾ ਤਾਂ ਹੈ ਜਿਹੜਾ ਕਿ ਆਪਣੀਆਂ ਜ਼ਿੰਮੇਵਾਰੀਆਂ ਨੂੰ, ਆਪਣੀਆਂ ਡਿਊਟੀਆਂ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ। ਲੋਕਾਂ ਨੂੰ ਉਹ ਬੇਵਕੂਫ ਸਮਝਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਕੁਝ ਵੀ ਕਰਾਂਗੇ ਤੇ ਸਾਡੇ ਤੇ ਕੋਈ ਐਕਸ਼ਨ ਨਹੀਂ ਹੋਵੇਗਾ। ਪਰ ਹੁਣ ਕਿੰਨੇ ਹੀ ਇਹੋ ਜਿਹੇ ਕੇਸ ਕੋਰਟ ਦੇ ਵਿੱਚ ਵੀ ਪਹੁੰਚੇ, ਪੁਲਿਸ ਵਾਲਿਆਂ ਤੱਕ ਨੂੰ ਸਜ਼ਾਵਾਂ ਹੋਈਆਂ, ਜਿਨ੍ਹਾਂ ਦੇ ਨਾਮ ਬਾਹਰ ਆਏ ਕਿ ਇਹਨਾਂ ਦੇ ਵੱਲੋਂ ਝੂਠੇ ਮੁਕਾਬਲੇ ਤੱਕ ਕੀਤੇ ਗਏ, ਗਲਤ ਤਰੀਕੇ ਦੇ ਨਾਲ ਪੈਸੇ ਫੜੇ ਗਏ, ਵੱਡੇ ਵੱਡੇ ਅਹੁਦਿਆਂ ਤੇ ਰਹੇ, ਭਾਵੇਂ ਉਹ ਡੀਐਸਪੀ ਰੈਂਕ ਦੇ ਹੀ ਪੁਲਿਸ ਮੁਲਾਜ਼ਮ ਕਿਉਂ ਨਾ ਹੋਣ, ਉਹਨਾਂ ਤੇ ਵੀ ਕਾਰਵਾਈਆਂ ਹੋਈਆਂ ਨੇ। ਇਸ ਕਰਕੇ ਹਰੇਕ ਨੂੰ ਆਪਣੇ ਕੰਮ ਦੇ ਨਾਲ, ਕਿੱਤੇ ਦੇ ਨਾਲ ਹਮੇਸ਼ਾ ਹੀ ਇਮਾਨਦਾਰੀ ਵਰਤਣੀ ਚਾਹੀਦੀ ਹੈ, ਭਾਵੇਂ ਉਹ ਪੁਲਿਸ ਨਾਲ ਸੰਬੰਧਿਤ ਹੋਣ ਜਾਂ ਫਿਰ ਕਿਸੇ ਹੋਰ ਪੇਸ਼ੇ ਦੇ ਨਾਲ।